ਲੇਟਲੀ ਇਹ ਸਾਰੀਆਂ ਚੀਜ਼ਾਂ ਪਤਾ ਲੱਗ ਰਹੀਆਂ। ਸੋ ਲੇਟੈਸਟ ਨਿਊਜ਼ ਇੱਕ ਦੱਸਦੇ ਜਾਈਏ, ਮੋਡੈਸਟੋ ਦੇ ਵਿੱਚ ਜਿਹੜੇ ਗੁਰੂ ਘਰ ਦੇ ਵਿੱਚ ਰਾਗੀ ਸਿੰਘ ਸੀਗੇ, ਦੋ ਭਰਾ ਜਿਹੜੇ ਆ, ਉਹਨਾਂ ਦੇ ਵਿੱਚੋਂ ਇੱਕ ਨੂੰ ਜਿਹੜਾ ਆ ਉਹ ਆਈਸ ਦੇ ਦੁਆਰਾ ਜਿਹੜਾ Detain ਕੀਤਾ ਗਿਆ। ਸੋ ਕਾਫੀ ਉਸ ਦਾ ਵੀ ਰੌਲਾ ਪੈ ਰਿਹਾ ਹੈ। ਇੱਕ ਜਿਹੜੇ ਬੀਬੀ ਸੀਗੇ ਬਰਕਲੇ ਤੋਂ, ਉਹਨਾਂ ਨੂੰ 71 ਸਾਲ ਜਿਨ੍ਹਾਂ ਦੀ ਉਮਰ ਸੀ, ਉਹਨਾਂ ਨੂੰ ਵੀ ਕੀਤਾ ਗਿਆ ਆ। ਤੇ ਸਭ ਤੋਂ ਜਿਹੜੀ terkiana ਜੀ, ਇੱਕ ਚੀਜ਼ ਜਿਹੜੀ ਜਿਹੜੀ ਚੱਲ ਰਹੀ ਆ, ਚਲੋ Detain ਕਰਨਾ ਤੁਸੀਂ ਆਪਣਾ ਜੇ ਪ੍ਰੋਸੈਸ ਪ੍ਰੋਸੀਜਰ ਜੋ ਵੀ ਕਰ ਰਹੇ ਆ ਉਹ ਤਾਂ ਹੈ ਹੀ ਹੈ, ਪਰ ਜਿਹੜੇ ਖਾਸ ਕਰਕੇ ਬਿਮਾਰ ਸ਼ਿਮਾਰ ਬੰਦੇ ਨੇ, ਦਵਾਈਆਂ ਲੈਂਦੇ ਨੇ, ਕੋਈ ਕਿਡਨੀ ਦੀ ਪ੍ਰੋਬਲਮ ਆ, ਕੋਈ ਡਾਇਲਿਸਿਸ ਵਾਲੇ ਆ, ਕਿਸੇ ਨੂੰ ਕੁਛ ਆ, ਉਹਨਾਂ ਦੇ ਨਾਲ ਅੰਦਰੋਂ ਇਹੀ ਪਤਾ ਲੱਗ ਰਿਹਾ ਜੋ ਰਿਪੋਰਟਸ ਆ ਰਹੀਆਂ ਵੀ ਵਤੀਰਾ ਕੋਈ ਬੜਾ ਚੰਗਾ ਨਹੀਂ ਹੋ ਰਿਹਾ।
ਨਹੀਂ ਜੀ ਨਹੀਂ, ਬਿਲਕੁਲ ਵੀ। ਉਹ ਆਪਣੀ ਦਵਾਈਆਂ ਦਵਾਈਆਂ ਉਹ ਤਾਂ ਕਈ ਵਾਰੀ ਜਿਹੜੇ ਆਪਣੇ ਇੰਗਲਿਸ਼ ਸਪੀਕਰ ਵੀ ਕਈ ਵਾਰੀ ਆਉਂਦੇ ਆ, ਤੁਸੀਂ ਉਹਨਾਂ ਦਾ ਵੀ ਸੁਣਿਆ ਹੋਣਾ ਕਿ ਕੋਈ ਆਸਟ੍ਰੇਲੀਅਨ ਕਿ ਦਵਾਈਆਂ ਦਵਾਈਆਂ ਦਾ ਐਕਸੈਸ ਜਿਹੜਾ ਸੀਗਾ, ਉਹ ਤਾਂ ਮੇਰੇ ਖਿਆਲ ਲਾਸਟ ਪ੍ਰਾਇਓਰਟੀ ਉਹਨਾਂ ਦੀ ਹੋਣੀ ਆ ਉੱਥੇ। ਮਤਲਬ ਕਿ ਜਿਹੜੇ ਮਾਹੌਲ ਕੋਈ ਬਾਹਲੇ ਵਧੀਆ ਨਹੀਂ ਡਿਟੈਂਸ਼ਨ ਦੇ ਵਿੱਚ, ਲੈ ਦੇ ਕੇ ਉਹ ਇਦਾਂ ਹੀ ਆ ਕਿ ਕਈਆਂ ਦੇ ਹੁਣ ਜਿੱਦਾਂ ਕੇਸ ਆ, ਕਈ ਤਾਂ ਜੀ ਜਿਹੜੇ ਸਟਰੋਂਗ ਵਿਲਡ ਬੰਦੇ ਹੈਗੇ ਆ ਉਹ ਟਿਕ ਜਾਂਦੇ ਆ ਸਾਲ ਸਾਲ ਵੀ, ਜਿਹੜਾ ਕੇਸ ਅੰਦਰੋਂ ਲੜ ਲੈਂਦੇ ਆ, ਤਰੀਕਾਂ ਜਿਹੜੀਆਂ ਅੰਦਰ ਅੰਦਰ ਪੈਂਦੀਆਂ ਲੜ ਲੈਂਦੇ ਆ।
ਜੀ ਜੀ ਜੀ।
ਤੇ ਕਈ ਲੋਕਾਂ ਮਤਲਬ ਇੱਕ ਤੁਸੀਂ ਕਹਿ ਲਓ ਕਿ ਇੱਕ ਸਟ੍ਰੈਟਜੀ ਆ ਇਮੀਗ੍ਰੇਸ਼ਨ ਦੀ ਕਿ ਜਿੱਦਾਂ ਹੁਣ ਕਈ ਵਾਰੀ ਬੰਦਾ ਗਿਆ ਹੀ ਆ ਪਿੱਛੋਂ, ਜਿੱਦਾਂ ਪੁਆਇੰਟ ਆਫ ਕੰਟੈਕਟ ਆ ਜਾਂ ਘਰ ਦੇ ਆ ਇੰਡੀਆ ਉਂਡੀਆ ਚੋਂ, ਪਰੇਸ਼ਾਨ ਹੋ ਜਾਂਦੇ ਆ ਕਿ ਯਾਰ ਪਤਾ ਨਹੀਂ ਇਹ ਰਹਿ ਸਕਦਾ ਕਿ ਨਹੀਂ ਰਹਿ ਸਕਦਾ, ਕਿ ਅਜੇ ਗਿਆ ਹੀ ਆ ਬੰਦਾ ਅੰਦਰ। ਮੈਂ ਜੇ ਤਾਂ ਤੁਸੀਂ ਹੁਣੇ ਪਹਿਲੇ ਦਿਨ ਹੀ ਇਹ ਕਹਿ ਰਹੇ ਕਿ ਬੰਦਾ ਕੇਸ ਨਹੀਂ ਲੜ ਸਕਦਾ ਅੰਦਰੋਂ, ਕਿੱਦਾਂ ਕਰੂਗਾ? ਕਿਉਂਕਿ ਹੁਣ ਇਹ ਤਾਂ 6-6 ਮਹੀਨੇ, ਕਿਉਂਕਿ ਬੈਕਲੌਗ ਵਧਣਾ ਇਹਦੇ ਵਿੱਚ ਜਦੋਂ ਬੰਦੇ ਫੜਨੇ, ਠੀਕ ਆ, ਜਿਹੜੀ ਤਰੀਕ 3 ਮਹੀਨੇ ਚ ਪੈਂਦੀ ਸੀ ਅੰਦਰ, ਉਹਦਾ ਵੀ ਤਾਂ ਡਿਲੇ ਪਊਗਾ 6 ਮਹੀਨੇ 7, ਕਿਉਂਕਿ ਅਨਲੈਸ ਇਹ ਮਿਲਟਰੀ ਜੱਜ ਜਾਂ ਉਹ ਨਹੀਂ ਲੈ ਕੇ ਆਉਂਦੇ ਜਿਹੜੇ ਆਹ ਕਹਿੰਦੇ ਸੀਗੇ ਕਿ ਹੋਰ ਜੱਜ ਜਿਹੜੇ ਪਾ ਦੇਣੇ ਆ ਹਜ਼ਾਰਾਂ 'ਚ। ਤੇ ਉਹਦੇ ਵਿੱਚ ਹੁਣ ਅੰਦਰੋਂ ਜੋ ਸੁਣੀਦਾ ਕਈ ਵਾਰੀ ਮਤਲਬ ਹਾਲਾਤ ਕੋਈ ਬਾਹਲੇ ਵਧੀਆ ਨਹੀਂ, ਮਤਲਬ ਕਿ ਕਾਫੀ ਪਰੇਸ਼ਾਨੀ ਤੰਗੀ ਤਾਂ ਮਤਲਬ ਲੀਸਟ ਚੀਜ਼ ਹੈਗੀ। ਲੋਕੀ ਕਹਿੰਦੇ ਕਿ ਕਾਫੀ ਨਾਈਟਮੇਅਰ ਟਾਈਪ ਸਿਨੈਰੀਓ ਹੀ ਆ, ਦਵਾਈਆਂ ਦਵਾਈਆਂ ਵੀ ਜਿਹੜੀ ਉਹ ਆ। ਤੇ ਕਈ ਲੋਕਾਂ ਨਾਲ ਅੰਦਰ ਜਿਹੜਾ ਸੀਗਾ ਜੇਲ੍ਹ ਦੇ ਅੰਦਰ crime ਵੀ ਹੋ ਜਾਂਦੇ ਆ ਉੱਥੇ, ਮਤਲਬ ਕਿ ਜਦੋਂ ਸਾਰਿਆਂ ਨੂੰ ਲਮਸਮ ਕਰਕੇ ਸੁੱਟਿਆ ਹੋਇਆ। ਤੇ ਕਈ ਏਦਾਂ ਦੇ ਵੀ ਕੇਸ ਜਿਹੜੇ ਆਏ ਆ, ਉਹ ਕਹਿੰਦੇ ਆ ਕਿ you visa ਆਪਣਾ ਲਾਣਾ, ਅੰਦਰ ਜਿਹੜੇ crime ਹੋ ਜਾਂਦੇ ਆ ਡਿਟੈਂਸ਼ਨ ਦੇ ਵਿੱਚ ਬੰਦਿਆਂ ਦੇ ਨਾਲ, ਤੁਸੀਂ ਦੇਖ ਲਓ ਹਿਸਾਬ ਕਿਤਾਬ।
ਹੂੰ ਹੂੰ ਅੱਛਾ।
ਹਾਂਜੀ।
ਵਾਓ।
ਹੁਣ ਕਿੰਨੀ ਕਿੰਨੀ ਤਰ੍ਹਾਂ ਦੇ ਬੰਦੇ ਜਿਹੜੇ ਤੁਸੀਂ ਕਹਿ ਲਓ ਕਿ ਹਰੇਕ ਇਮੀਗ੍ਰੈਂਟ ਨੂੰ ਤੁਸੀਂ, ਭਾਵੇਂ ਬੰਦਾ ਇੰਜੀਨੀਅਰ ਵੀ ਸੀਗਾ, ਉਹਨੇ ਕੁਝ ਮਤਲਬ ਹੋ ਗਿਆ ਉਹਦਾ ਆਊਟ ਆਫ ਸ਼ਰਤ, ਮੈਂ ਕਿਹਾ ਫੜ ਕੇ ਹਰੇਕ ਬੰਦੇ ਨੂੰ ਤੁਸੀਂ ਚੱਕ ਕੇ ਸੁੱਟ ਦੇਣਾ, ਹਰੇਕ ਜਿਹੜਾ ਦੂਜਾ ਕਿ ਭਾਵੇਂ ਕ੍ਰਿਮੀਨਲ ਬੰਦਾ ਭਾਵੇਂ ਨਾਨ ਕ੍ਰਿਮੀਨਲ ਆ, ਜਦੋਂ ਤੁਸੀਂ ਮੈਂ ਕਿਹਾ ਹਰੇਕ ਇਮੀਗ੍ਰੈਂਟ ਨੂੰ ਟਰੀਟ ਹੀ ਇਦਾਂ ਕਰਨਾ ਕਿ ਇਹ ਕ੍ਰਿਮੀਨਲ ਆ ਸਾਰੇ। ਤੇ ਫਿਰ ਦਵਾਈਆਂ ਦਵਾਈਆਂ ਤਾਂ ਭਾਜੀ ਉਹਨਾਂ ਨੇ ਲਾਸਟ ਚੀਜ਼ ਆ ਜਿਹੜੀ ਇਦਾਂ ਦੀ ਸਪੋਰਟ ਆਫਰ ਜਿਹੜੀ ਕਰਨੀ ਆ। ਤੇ ਡਿਟੈਂਸ਼ਨ ਦੇ ਵਿੱਚ ਬੰਦੇ ਮਰੇ ਵੀ ਬੜੇ ਹੈਗੇ ਐਕਚੁਅਲੀ, ਉਹਦੇ ਵੀ ਮੇਰੇ ਖਿਆਲ ਅੰਕੜਾ ਕਾਫੀ ਹਾਈ ਜਿਹੜਾ ਹੋ ਗਿਆ ਕਿ ਇਸ ਸਾਲ ਦੇ ਵਿੱਚ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਉਹਨਾਂ ਦੀ ਕਸਟਡੀ ਦੇ ਵਿੱਚ ਬੰਦੇ ਜਿਹੜੇ ਮਰੇ ਆ। ਤੇ ਦੂਸਰਾ ਅੰਕੜਾ ਜਿਹੜਾ ਫੜਦੇ ਫੜਦੇ ਬੰਦੇ ਭੱਜਦੇ ਭੁੱਜਦੇ ਕੋਈ ਟ੍ਰੈਫਿਕ 'ਚ ਇੱਧਰ, ਉਹ ਵੀ ਅੰਕੜਾ ਜਿਹੜਾ।
ਹੂੰ। ਗੋਲੀ ਵੱਜੀ ਸੀ ਇਲੀਨੋਇਸ ਦੇ ਵਿੱਚ ਇੱਕ ਚੱਲੀ ਸੀਗੀ। ਹੂੰ।